ਧੰਨਵਾਦ ਤੇ ਧੰਪਾਗ 8 ਸਾਲ ਬਾਅਦ ਮੈਂ ਹੌਨ ਰਿਕਾਰਡ ਤੇ ਮਾਈਕ ਤੇ ਬੋਲਣ ਲੱਗਿਆ ਜੀ ਹਰ ਵਾਰੀ 1 ਮਿੰਟ ਜੀ ਹਰ ਵਾਰੀ ਇਹ ਕਿਹਾ ਜਾਂਦਾ ਕਿ ਤੁਸੀਂ ਬਹੁਤ ਬੋਲਦੇ ਜੀ ਬਹੁਤ ਬਹੁਤ ਇਟਸ ਨਾਟ ਅ ਫੈਕਟ 1 ਮਿੰਟ ਹੋ ਗਿਆ ਆਪਣਾ ਸਪੀਕਰ ਸਾਹਿਬ ਮੈਂ ਇਸ ਰੈਜ਼ੋਲੂਸ਼ਨ ਦੇ ਸਪੋਰਟ ਵਿੱਚ ਖੜਾ ਹੋਇਆ ਜੀ ਸਾਡੇ ਪੁਰਖਿਆਂ ਨੇ ਸਾਡੇ ਗੁਰੂ ਸਾਹਿਬਾਨ ਨੇ ਗੁਰਬਾਣੀ ਚ ਕਥਨ ਹੈ ਜੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਸਾਡੇ ਗੁਰੂ ਸਾਹਿਬਾਨ ਨੇ ਪਾਣੀ ਤੇ ਧਰਤੀ ਨੂੰ ਮਾਂ ਤੇ ਪਿਓ ਦਾ ਦਰਜਾ ਦਿੱਤਾ ਸਰ ਇਸ ਕਰਕੇ ਬਹੁਤ ਅਹਿਮ ਮੁੱਦਾ ਜੀ ਔਰ ਜੋ ਕੁਝ ਟ੍ਰੈਜਰੀ ਬੈਂਚਸ ਵੱਲੋਂ ਪੁਰਾਣਾ ਰਿਕਾਰਡ ਕੱਢ ਕੇ ਬੋਲਿਆ ਗਿਆ ਉਹ ਇਤਿਹਾਸ ਵਿੱਚ ਦਰਜ ਆ ਉਹ ਮੇਰੇ ਕਹਿਣ ਨਾਲ ਜਾਂ ਇਧਰੋਂ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਹੋਰ ਦੇ ਕਹਿਣ ਨਾਲ ਉਹ ਤਬਦੀਲ ਨਹੀਂ ਹੋ ਸਕਦਾ ਇਟ ਇਜ਼ ਐਨ ਐਡਮਿਟਿਡ ਫੈਕਟ ਕਿ ਪੰਜਾਬ ਦੇ ਨਾਲ ਬਹੁਤ ਗ੍ਰੋਸ ਡਿਸਕ੍ਰਿਮੀਨੇਸ਼ਨ ਹੋਈ ਜੀ ਔਰ ਅੱਜ ਦਿਨ ਹੀ ਹੋ ਰਹੀ ਜਦ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਚੱਲਦੀ ਆ ਰਹੀ ਹੈ ਔਰ ਅਗਲੀ ਗੱਲ ਸੁਣੋ ਅਗਲੀ ਗੱਲ ਸੁਣੋ ਸਪੀਕਰ ਸਾਹਿਬ ਇਹ ਜਿਹੜੀ ਡਿਸਕ੍ਰਿਮੀਨੇਸ਼ਨ ਆ ਨਾ ਇਹ ਉਥੇ ਸਰਕਾਰ ਕੋਈ ਹੋਵੇ ਇਟ ਇਜ਼ ਅ ਡਿਸਕ੍ਰਿਮੀਨੇਸ਼ਨ ਪਲਾਨਡ ਬਾਈ ਡੀਪ ਸਟੇਟ ਆਫ ਦਿਸ ਕੰਟਰੀ ਜਿਹੜਾ ਵੀ ਉਥੇ ਰਾਜ ਕਰੂਗਾ ਇੱਕ ਡੀਪ ਸਟੇਟ ਆ ਉਹ ਕੱਲੇ ਪੰਜਾਬ ਨੂੰ ਨਹੀਂ ਉਹ ਜੰਮੂ ਕਸ਼ਮੀਰ ਨੂੰ ਜਿਹੜੀਆਂ ਘੱਟ ਗਿਣਤੀ ਦੀਆਂ ਸਟੇਟਸ ਨੇ ਕੇਰਲਾ ਸਾਊਥ ਇੰਡੀਆ ਐਂਡ ਆਲਸੋ ਸਟੇਟਸ ਆਫ ਨਾਰਥ ਈਸਟ ਇਨਕਲੂਡਿੰਗ ਮਨੀਪੁਰ ਜੋ ਕੁਝ ਉਥੇ ਹੈ ਹੁਣੇ ਤਾਜ਼ਾ ਉਹ ਐਕਸ਼ਨ ਸਾਰੇ ਡੀਪ ਸਟੇਟ ਦੇ ਨੇ ਠੀਕ ਹੈ ਮਗਰ ਨਹੀਂ ਸਰਕਾਰਾਂ ਕਿਉਂਕਿ ਪੁਰਾਣੀਆਂ ਪਾਰਟੀਆਂ ਸੀ ਉਹਨਾਂ ਨੇ ਜੋ ਕੁਝ ਕੀਤਾ ਉਹ ਗਲਤ ਸੀਗਾ ਮੈਂ ਉਹਨੂੰ ਕੋਈ ਜਸਟੀਫਾਈ ਕਰਨ ਨਹੀਂ ਆ ਰਿਹਾ فرض ਕਰੋ ਕਿ ਤੁਹਾਨੂੰ ਵੀ ਮੌਕਾ ਮਿਲ ਜਵੇ ਨਾ ਇਨ ਨੈਸ਼ਨਲ ਲੈਵਲ this deep state will keep on operating ਆ ਤੁਹਾਡੇ ਕੋਲੋਂ ਹੁਣ ਤਾਜ਼ਾ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਚੁਕਵਾਇਆ ਵਾ ਉਹ ਡੀਪ ਸਟੇਟ ਦਾ ਹਿੱਸਾ ਵਾ ਉਹਨਾਂ ਨੇ ਹੁਣੇ ਤਾਜ਼ਾ ਹੋਮ ਮਿਨਿਸਟਰ ਨੇ ਉੱਥੇ ਪਾਰਲੀਮੈਂਟ 'ਚ ਕਿਹਾ ਕਿ ਸਾਡੀ ਸਰਕਾਰ ਨਹੀਂ ਉੱਥੇ ਪੰਜਾਬ 'ਚ لیکن ਅਸੀਂ ਜਿਹੜੇ ਕੋਈ ਗੱਲ ਕਰਦੇ ਨੇ ਅਸੀਂ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ ਜੇਲ੍ਹ ਭੇਜ ਸਕਦੇ ਆ दैट इज द ਡੀਪ ਸਟੇਟ ਸੋ ਇਸ ਕਰਕੇ ਪਾਣੀ ਬਹੁਤ ਇੰਪੋਰਟੈਂਟ ਆ ਸਪੀਕਰ ਸਾਹਿਬ ਦੁਨੀਆ ਦੇ ਵਿੱਚ ਇਸ ਵਕਤ ਆਪਣੇ ਦੇਸ਼ ਦਾ 18% ਆਬਾਦੀ ਆ ਸਾਰੇ ਵਿਸ਼ਵ 18% ਦੇ ਹਿਸਾਬ ਨਾਲ ਸਾਡੇ ਕੋਲ ਪਾਣੀ ਨਹੀਂਗਾ ਸਾਡੇ ਦੇਸ਼ ਕੋਈ ਹੈ ਨਹੀਂਗਾ ਔਰ ਸਾਡੇ ਕੋਲ ਜਿਹੜਾ ਉੱਥੇ ਰਕਬਾ ਵਾ ਉਹ ਇਸ ਵਕਤ ਕੱਲਾ 2% ਲੈਂਡ ਮਾਸ ਆ ਆਫ ਵਰਲਡ ਦਾ ਇੰਡੀਆ ਦੇ ਕੋਲ ਔਰ ਸਾਡੇ ਕੋਲ ਜਿਹੜਾ ਪੋਰਟੇਬਲ ਫਰੈਸ਼ ਵਾਟਰ ਹੈਗਾ ਪੀਣ ਵਾਲਾ ਤੇ ਖੇਤੀ ਵਾਲਾ ਉਹ ਸਿਰਫ ਚਾਪਸ 4% ਸੋ ਪਾਣੀ ਦੀ ਕਿੱਲਤ ਸਾਰੇ ਦੇਸ਼ ਵਿੱਚ ਪਹਿਲਾਂ ਹੀ ਹੈਗੀ ਆ ਔਰ ਪੰਜਾਬ ਦੇ ਨਾਲ ਚੋ ਕੁਛ ਪਹਿਲਾਂ ਤੁਸੀਂ ਗਏ ਜਿੰਨੇ ਸਮਝੌਤੇ ਉਹ ਸਾਡਾ ਪਾਣੀ ਖੋਇਆ ਗਿਆ ਅਨਡਾਊਟਡਲੀ ਤੇ ਸਾਡੇ ਅਸੀਂ ਸਾਡੇ ਕੋਲ ਜਦੋਂ ਹੋਰ ਕੋਈ ਬਦਲ ਨਹੀਂ ਸੀਗਾ ਅਸੀਂ ਜਿਵੇਂ ਕਿਹਾ ਗਿਆ ਕਿ 14 14 ਲੱਖ ਟਿਊਬਲ ਦਾ ਪਾਣੀ ਅਸੀਂ ਨੀਚੋਂ ਕੱਢ ਕੱਢ ਕੇ ਤੇ ਆਪਣੇ ਪਾਣੀ ਦਾ ਜਿਹੜਾ ਗਰਾਊਂਡ ਵਾਟਰ ਹੈ ਉਹਨੂੰ ਬਹੁਤ ਵੱਡੇ ਪੱਧਰ ਤੇ ਤਫਾਈ ਕੀਤੀ ਹੈ ਪਾਣੀ ਜਿਵੇਂ ਆਰਟੀਕਲ 262 ਆਫ ਦਾ ਕਨਸਟੀਟਿਊਸ਼ਨ ਵਾਟਰ ਇਜ਼ ਕੈਟੇਗੋਰਿਕਲੀ ਅ ਸਟੇਟ ਸਬਜੈਕਟ ਇਹ ਕੋ ਕਹਿਣ ਕੁਛ ਨਹੀਂ ਦੀ ਲੋੜ ਨਹੀਂ ਸੀਗੀ ਲੇਕਿਨ ਉਸ ਆਰਟੀਕਲ 262 ਨੂੰ ਕਨਸਟੀਟਿਊਸ਼ਨ ਓਵਰਰਾਈਡ ਕਰਕੇ ਜਿਹੜੀਆਂ ਕਲੋਜ਼ਸ ਰੀਆਰਗੇਨਾਈਜੇਸ਼ਨ ਐਕਟ ਦੀਆਂ 79 88 आ, 78 79 80 ਉਹ ਉਹਨੂੰ ਓਵਰਰਾਈਡ ਕਰਕੇ ਇਕੱਲੇ ਪੰਜਾਬ ਦੇ ਵਾਸਤੇ ਓਵਰਤੀਆਂ ਗਈਆਂ ਇਹ ਤੱਥ ਨੇ ਜੀ ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਜੋ ਕੁਝ ਤੁਸੀਂ ਹੁਣ ਕਰ ਰਹੇ ਹੋ ਨਾ ਇਹ देर आए दुरुस्त क्योंकि है क्योंकि 23 फरवरी 2022 ਨੂੰ ਹੁਣੇ 3 ਸਾਲ ਪਹਿਲਾਂ ਯੂਨੀਅਨ ਪਾਵਰ ਮਿਨਿਸਟਰੀ ਨੇ ਇੱਕ ਯੂਨਿਲੈਟਰਲ ਡਿਸੀਜਨ ਕਰਕੇ ਜਿਹੜਾ ਹੈ ਨਾ ਆਪਣਾ BBMP ਦੇ ਰੂਲਸ 1974 ਉਹਨੂੰ ਅਮੈਂਡ ਕਰਕੇ ਆਪਣਾ ਇੱਕ ਪਰਮਨੈਂਟ ਮੈਂਬਰ ਪਾਵਰ ਦਾ ਡਿਸਪਲੇਸ ਕਰਤਾ ਹਟਾਤਾ ਸੀਗਾ ਠੀਕ ਹੈ ਤੁਸੀਂ ਕੁਝ ਕਿਹਾ ਐਜੂਕੇਸ਼ਨ ਮਿਨਿਸਟਰ ਨੇ ਕਿ ਚਿੱਠੀਆਂ ਲਿਖਿਆ ਚਿੱਠੀਆਂ ਲਿਖਿ ਨੇ ਕਾਫੀ ਨਹੀਂ ਸੀ ਸਰ 3 ਸਾਲ ਤੋਂ ਅਗਰ ਇਸ ਮਸਲੇ ਨੂੰ ਅਸੀਂ ਹਾਈ ਕੋਰਟ ਲੈ ਜਾਂਦੇ ਅਗਰ ਇਸ ਹਾਈ ਕੋਰਟ ਨਾ ਮੰਨਦਾ ਅਸੀਂ ਇਸੇ ਨੂੰ ਚੈਲੰਜ ਕਰਕੇ ਸੁਪਰੀਮ ਕੋਰਟ ਲੈ ਜਾਂਦੇ ਤਾਂ ਸਾਡਾ ਲੀਗਲ ਲੈਜਿਟਿਮੇਟ ਰਾਈਟ ਬਣਾਉਣ ਦਾ ਇੱਕ ਅਧਿਕਾਰ ਉੱਥੇ ਪੈਦਾ ਹੋ ਜਾਣਾ ਸੀ ਡੈਮ ਸੇਫਟੀ ਐਕਟ ਐਬਸੋਲੂਟਲੀ ਇਰੋਨੀਅਸ ਐਬਸੋਲੂਟਲੀ ਟੋਟਲ ਯੂਨਿਟਰੀਨ ਇਨ ਨੇਚਰ ਫੈਡਰਲ ਹਕੂਕ ਦੇ ਉੱਤੇ ਫੱਟਾ ਡਾਕਾ ਕੋਈ ਸ਼ੱਕ ਨਹੀਂਗਾ ਸਰ ਪਰ ਉਹ ਵੀ ਕੀ ਦਾ ਸਰ 4 ਸਾਲ ਬਾਅਦ ਅਸੀਂ ਕਹਿੰਨੇ ਕਿ ਅਸੀਂ ਇਹਦੇ ਖਿਲਾਫ ਮਤਾਂ ਹੀ ਪਾਸ ਕਰਾਂਗੇ ਨਾ ਯੂ ਕੈਨ ਓਨਡੂ ਦੈਟ ਐਕਟ ਆਪਾਂ ਜਿੰਨਾ ਮਰਜੀ ਸਾਰੇ ਇਕੱਠੇ ਹੋ ਕੇ ਜ਼ੋਰ ਲਾ ਲਈਏ ਸੜਕਾਂ ਤੇ ਵੀ ਉਤਰ ਜਾਈਏ ਦਿੱਲੀ ਵੀ ਚੱਲੇ ਜਾਈਏ ਇੱਕ ਲੋਕ ਸਭਾ ਵੱਲੋਂ ਸੈਂਟਰਲ ਐਕਟ ਨੂੰ ਤੁਸੀਂ ਅਨਡੂ ਨਹੀਂ ਨਾ ਕਰ ਸਕਦੇ ਇੱਕ ਮਿੰਟ ਰਕੀ ਠੀਕ ਆ ਅੱਛਾ ਸਵਾਗਤ ਸਪੀਕਰ ਸਾਹਿਬ ਇੱਕ ਮਿੰਟ ਰਕੀ ਸਾਡੇ ਕੋਲ ਨਾ ਸਾਰੀ ਪਾਰਟੀ ਦਾ ਟਾਈਮ ਆ ਉਹਦੇ ਚੋਂ ਪਲੀਜ਼ ਥੋੜਾ ਟਾਈਮ ਮੈਂ ਕੋਈ ਗਲਤ ਗੱਲ ਕਰ ਰਿਹਾ ਤਾਂ ਦੱਸ ਤੁਸੀਂ ਨਹੀਂ ਟਾਈਮ ਤੇ ਮੈਂ ਪਹਿਲਾਂ ਵੀ ਐਕਟ ਦਾ ਜਿਹੜਾ ਹੈ ਨਾ ਉਹ ਗਲਤ ਆ ਪਰ ਤੁਸੀਂ ਇਹ ਦੱਸੋ ਕਿ 21 ਤੋਂ ਬਾਅਦ 4 ਸਾਲ ਬਾਅਦ ਆਪਾਂ ਕੀ ਕੀਤਾ ਉੱਥੇ ਜੀ ਕੀ ਅਸੀਂ ਹਾਈ ਕੋਰਟ ਮੂਵ ਕੀਤਾ ਜੀ ਕਿ ਅਸੀਂ ਇੱਕ ਇੱਕ

ਹੋ ਗਏ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ